ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ ਹੋਰ ਦਰਵਾਜ਼ੇ ਵੱਲ ਤੋਰ ਖਾਂ ਵੇ। ਇੰਨੀ ਉਮਰ ਨਿੱਕੀ ਵੱਡੇ ਫੈਸਲੇ ਨੇ, ਫੈਸਲੇ ਨੇ ਜੀ ਵੱਡੇ ਫੈਸਲੇ ਨੇ, ਦਿੱਤਾ ਕੁੱਲ ਜਹਾਨ ਝੰਜੋੜ ਖਾਂ ਵੇ। ਕੋਈ ਸਿੱਖੇ ਤੂੰ ਸਾਥੋਂ ਦਾਨ ਦੇਣਾ, ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਂ ਵੇ, ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਂ ਵੇ। ਜਿਹੜੇ ਹੱਸ ਕੇ ਜੰਗ ਨੂੰ ਤੋਰ ਦਿੱਤੇ ਵੇ, ਪੁੱਤਰ ਹੱਟਾਂ ਤੋਂ ਨਹੀਂ ਮੁੱਲ ਮਿਲਣੇ। ਜਿਹੜੀ ਹੱਥੀਂ ਉਜਾੜ ਰਿਹਾ ਆਪ ਡਾਲੀ, ਇਹ ਫੁੱਲ ਨੀ ਪਾਤਸ਼ਾਹ ਫੇਰ ਖਿੜਨੇ। ਤੈਨੂੰ ਪੰਥ ਪਿਆਰਾ ਜਾਂ ਤੈਨੂੰ ਅੰਸ ਪਿਆਰੀ, ਅੰਸ ਪਿਆਰੀ ਜਾਂ ਤੈਨੂੰ ਅੰਸ ਪਿਆਰੀ। ਅੱਜ
ਬੁੱਝੀ ਬੁਝਾਰਤ ਨਹੀਂਓ ਮੇਰੇ ਦਿਲ ਨੇ ਖੂਨ ਪੁੱਤਾਂ ਦਾ ਪਾ ਜਿਹੜੇ ਥੰਮ ਸਾਜੇ ਵੇ, ਜੱਗ ਜਹਾਨ ਤੋਂ ਨਹੀਂ ਹਿੱਲਣੇ ਵੇ, ਜੱਗ ਜਹਾਨ ਤੋਂ ਨਹੀਂ ਹਿੱਲਣੇ। ਹੋਣੀ ਆਖਦੀ ਗੁਰੂ ਗੋਬਿੰਦ ਸਿੰਘ ਜੀ ਕਰਿਓ ਮੇਰੀ ਵੀ ਗੱਲ ਤੇ ਗੌਰ ਖਾਂ ਵੇ। ਕੀ ਲੋੜ ਪਈ ਸੀ ਪੁੱਤ ਵਾਰਨੇ ਦੀ, ਮਰਨ ਵਾਲੇ ਜਾ ਬੈਠੇ ਸੀਗੇ ਹੋਰ ਖਾਂ ਵੇ।
ਮਾਣੂ ਪੁੱਤਾਂ ਦੀ ਦਾਦੀ ਨੂੰ ਪੋਤਿਆਂ ਦੀ, ਪੋਤਿਆਂ ਦੀ ਸਾਹਿਬਾ, ਪੋਤਿਆਂ ਦੀ। ਮਾਣੂ ਪੁੱਤਾਂ ਦੀ ਦਾਦੀ ਨੂੰ ਪੋਤਿਆਂ ਦੀ, ਹੁੰਦੀ ਅਜ਼ਲਾਂ ਤੀਕਰ ਲੋੜ ਖਾਂ ਵੇ। ਨਾਲੇ ਤੇਰੇ ਪੰਜਾਂ ਨੂੰ ਉਹ ਵੇਖ ਲੈਂਦੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਂ ਵੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਂ ਵੇ।
ਪੁੱਤਰ ਮੋਹ ਵਿੱਚ ਹੋਣੀਏ ਜੇ ਫਸ ਜਾਂਦਾ, ਨੀਵੀਂ ਸ਼ਰਮ ਨਾ ਹੋਣੀ ਸੀ ਨੀ ਧੌਣ ਮੇਰੀ। ਪੁੱਤਰ ਰੱਖ ਲੈਂਦਾ ਪਿਆਰੇ, ਵਾਰ ਦਿੰਦਾ ਸ਼ਾਹ ਦੀ, ਜੱਗ ਤੇ ਭਰਦਾ ਕੋਣ ਮੇਰੀ।
ਆਖਰ ਕਾਰ ਤਾਂ ਜੱਗ ਤੋਂ ਕੂਚ ਕਰਨੇ, ਕੂਚ ਕਰਨੇ ਹਾਣੀ।
ਕੂਚ ਕਰਨਾ
ਮੈਥੋਂ ਪਹਿਲਾਂ ਮਿਟ ਜਾਣੀ ਸੀ ਨੀ ਕੌਮ ਮੇਰੀ, ਕਿਵੇਂ ਮਾਣਦਾ ਨਿੱਘ ਮੈਂ ਸ਼ਹਾਦਤਾਂ ਤੇ, ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੁਣ ਮੇਰੀ, ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੁਣ ਮੇਰੀ।
ਤੇਰਾ ਦੱਸ ਨਿਰਮੋਹੀਆ ਵੇ ਕੀ ਜਾਂਦਾ ਆ ਕੇ ਮੁਖੜੇ ਪੁੱਤਾਂ ਦੇ ਵੇਖ ਲੈਂਦਾ, ਅਗਨ ਭੇਟ ਕਰਦਾ ਹੱਥੀਂ ਆਪ ਆ ਕੇ ਚਿਖਾ ਪੁੱਤਾਂ ਦੇ ਸਿਵੇ ਦੀ ਸੇਕ ਲੈਂਦਾ, ਕਫਨ ਪਾ ਦਿੰਦਾ ਮੱਥੇ ਚੁੰਮ ਲੈਂਦਾ, ਚੁੰਮ ਲੈਂਦਾ ਜੀ ਮੱਥੇ ਚੁੰਮ ਲੈਂਦਾ, ਫੁੱਲ ਸ਼ਰਧਾ ਦੇ ਕਰ ਤੂੰ ਵੀ ਭੇਟ ਲੈਂਦਾ, ਠੰਡੇ ਸਿਵੇ ਕਰਦਾ ਜੀ ਹੱਥੀਂ ਫੁੱਲ ਚੁਗਦਾ, ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ, ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ।
ਮੇਰੇ ਪੁੱਤਾਂ ਤੋਂ ਮੈਨੂੰ ਸੀ ਏ ਵੱਧ ਪਿਆਰੇ, ਜਿਹੜੇ ਜੰਗ ਮੈਦਾਨ ਵਿੱਚ ਲੜੇ ਪਿਆ, ਕਿਹੜੇ ਪੁੱਤਾਂ ਦੀ ਗੱਲ ਕਰੇ ਹੋਣੀਏ ਨੀ, ਮੇਰੇ ਪੁੱਤ ਇੰਨੇ ਕੁ ਇੱਥੇ ਮਰੇ ਪਿਆ।
ਕਿਹੜੀਆਂ ਚਾਦਰਾਂ ਨੂੰ ਤੂੰ ਕਫਨ ਸਮਝੇ, ਕਫਨ ਸਮਝੇ ਹਾਣੀ, ਕਫਨ ਸਮਝੇ, ਕਿਹੜੀਆਂ ਚਾਦਰਾਂ ਨੂੰ ਤੂੰ ਕਫਨ ਸਮਝੇ ਤਾਂ
ਅੰਬਰ ਮੂੰਹਾਂ ਦੇ ਉੱਤੇ ਕਰੇ ਪਿਆ, ਜਾਂ ਤਾਂ ਕੱਜੂਗਾ ਮੁਖ ਇਹਨਾਂ
ਸਾਰਿਆਂ ਦੇ, ਨਹੀਂ ਤਾਂ ਸੋਚੂ ਮੇਰੇ ਵੀ ਮੇਰੇ ਘਰੇ ਪਿਆ, ਨਹੀਂ ਸੋਚੂ ਮੇਰੇ ਵੀ ਸੁੱਤੇ ਘਰੇ ਪਿਆ, ਨਹੀਂ ਤਾਂ ਸੋਚੂ ਮੇਰੇ ਵੀ ਮਹਿਲੀਂ ਸੁੱਤੇ ਪਿਆ। ਬਾਜਾਂ ਵਾਲਿਆ ਤੇਰੇ ਵੱਡੇ ਹੌਸਲੇ ਸੀ ਪੁੱਤ ਅੱਖਾਂ ਦੇ ਸਾਹਮਣੇ ਮਰਵਾ ਦਿੱਤੇ, ਲੋਕੀ ਲੱਭਦੇ ਨੇ ਪੁੱਤ ਪੱਥਰਾਂ ਚੋਂ, ਤੂੰ ਤਾਂ ਪੱਥਰਾਂ 'ਚ ਪੁੱਤ ਚਿਣਵਾ ਦਿੱਤੇ, ਤੂੰ ਤਾਂ ਪੱਥਰਾਂ 'ਚ ਪੁੱਤ ਚਿਣਵਾ ਦਿੱਤੇ, ਤੂੰ ਤਾਂ ਪੱਥਰਾਂ 'ਚ ਪੁੱਤ ਚਿਣਵਾ ਦਿੱਤੇ।